ਤੂੰ ਮੋਦੀ ਜਵਾਬ ਦੇ ਭਾਈ, ਜੇ ਅਸੀਂ ਟਰੈਕਟਰ ਲੈਕੇ ਦਿੱਲੀ 'ਚ ਵੜ ਸਕਦੇ ਹਾਂ, ਪਾਰਲੀਮੈਂਟ 'ਚ ਵੜਨਾ ਸਾਡੇ ਲਈ ਕੀ ਹੈ? ਰਾਸ਼ਟਰਪਤੀ ਭਵਨ 'ਚ ਵੜ ਸਕਦੇ ਹਾਂ, ਭੁਲੇਖੇ 'ਚ ਨਾ ਰਿਹਾ ਜੇ ਲਾਲ ਕਿਲੇ ਤੇ ਵੀ ਜਾ ਸਕਦੇ ਹਾਂ। ਰੇਲ ਮੰਤਰੀ ਦਾ ਮੀਟਿੰਗ 'ਚ ਮਤਲਬ ਹੀ ਕੋਈ ਨਹੀਂ, ਨਾ ਹੀ ਅਮਿਤ ਸ਼ਾਹ ਦਾ ਮੀਟਿੰਗ 'ਚ ਮਤਲਬ ਹੈ। ਕਿਆ ਮਤਲਬ? ਸਿਕਿਉਰਿਟੀ ਦਾ ਕੋਈ ਸਿੱਖਾਂ ਦਾ ਮਾਮਲਾ ਹੀ ਨਹੀਂ। ਸਿੱਖ ਸਿਕਿਉਰਿਟੀ ਆਪਦੀ ਵਧੀਆ ਕਰ ਲੈਂਦੇ, ਸ਼ਾਂਤੀ ਚੱਲੀ ਜਾਂਦੀ ਹੈ, ਕੋਈ ਐਸੀ ਨਹੀਂ ਗੱਲ। ਅਸੀਂ ਤਿੰਨ ਸੌ ਪੈਂਹਠ ਕਿਲੋਮੀਟਰ ਚੱਲ ਕੇ ਆਏ ਹਾਂ, ਕਿਸੇ ਤੇ ਰੋੜਾ ਹੀ ਨਹੀਂ ਵੱਜਿਆ, ਪੂਰੇ ਸ਼ਾਂਤੀ ਨਾਲ ਹੈ। ਤੇ ਮੋਦੀ ਨੇ, ਖੱਟੜ ਨੇ ਸੰਵਿਧਾਨ ਦੀ ਧਾਰਾ ਚੌਦਾਂ, ਉੱਨੀ, ਇੱਕੀ ਦੀ ਉਲੰਘਣਾ ਕਰਕੇ ਟੋਏ ਪੱਟਦੇ। ਕਿਹਦੇ? ਕਾਨੂੰਨ ਦਾ ਕਤਲ ਕਰਕੇ ਇੱਕ ਟੋਆ ਪੱਟਤਾ, ਫਿਰ ਕਾਨੂੰਨ ਦਾ ਕਤਲ ਕਰਕੇ ਕੰਟੇਨਰ ਲਾਤੇ, ਫਿਰ ਕਾਨੂੰਨ ਦਾ ਕਤਲ ਕਰਕੇ ਬਲਾਕ ਲਾਤੇ, ਫਿਰ ਕਾਨੂੰਨ ਦਾ ਕਤਲ ਕਰਕੇ ਪੱਥਰ ਲਾਤੇ, ਫਿਰ ਕਾਨੂੰਨ ਦਾ ਕਤਲ ਲਾ ਕੇ ਬੁਛਾੜਾਂ ਛੱਡਤੀਆਂ ਪਾਣੀ ਦੀਆਂ, ਫਿਰ ਅੱਥਰੂ ਗੈਸ ਛੱਡਤੀ, ਫਿਰ ਡੰਡੇ ਚਲਾਏ ਤੇ ਫਿਰ ਗੈਰ ਕਾਨੂੰਨੀ ਕੰਮ ਕਰਦੇ ਆਏ। ਤੇ ਅਸੀਂ ਫਿਰ ਸਾਰੇ ਕਿਸਾਨਾਂ ਨੇ ਅਸੀਂ ਸੋਨੀਪਤ ਦਾ ਬਾਰਡਰ ਜਿਹੜਾ ਤੋੜ ਕੇ ਅਸੀਂ ਜਮਹੂਰੀਅਤ ਬਹਾਲ ਕਰਤੀ, ਕਾਨੂੰਨ ਨੂੰ ਲਾ ਕੇ ਫੇਰ ਤੋੜਿਆ, ਫੇਰ ਤੋੜਿਆ, ਫਿਰ ਦਿੱਲੀ ਦਾ ਤੋੜਿਆ। ਤੇ ਅਸੀਂ ਭਾਈ ਪਹਿਲਾ ਟਰੈਕਟਰ ਲੈ ਕੇ ਮੋਦੀ ਤਾਂ ਕਹਿੰਦੇ ਵੜਦੇ ਨਹੀਂ, ਕਿਸਾਨ ਟਰੈਕ ਟਰੈਕਟਰ ਲੈ ਕੇ ਉੱਥੇ ਭਾਈ ਗੁਰੂ ਮਹਾਰਾਜ ਨੇ ਸਾਨੂੰ ਉੱਥੇ ਪਹੁੰਚਾ ਲਿਆ। ਹੁਣ ਮਿੱਦੂ ਮੋਦੀ ਜਵਾਬ ਦੇ ਭਾਈ, ਜੇ ਅਸੀਂ ਟਰੈਕਟਰ ਲੈ ਕੇ ਦਿੱਲੀ 'ਚ ਵੜ ਸਕਦੇ ਹਾਂ, ਪਾਰਲੀਮੈਂਟ 'ਚ ਵੜਨਾ ਸਾਡੇ ਲਈ ਕੀ ਹੈ? ਰਾਸ਼ਟਰਪਤੀ ਭਵਨ 'ਚ ਵੜ ਸਕਦੇ ਹਾਂ, ਭੁਲੇਖੇ 'ਚ ਨਾ ਰਿਹਾ ਜੇ ਲਾਲ ਕਿਲੇ ਤੇ ਵੀ ਜਾ ਸਕਦੇ ਆ, ਜਾ ਸਕਦੇ ਆ, ਕਿਉਂਕਿ ਪਾਵਰ ਹੈ ਇਹ ਗੁਰੂ ਨੇ ਦਿੱਤੀ, ਸਾਡੀ ਥੋੜੀ ਪਾਵਰ ਹੈ। ਤੁਸੀਂ ਵੇਖ, ਇੱਕ ਨੌਜਵਾਨ ਪਤਾ ਕੀ ਕਰਦਾ ਸੀ? ਇਹ ਬੁਛਾੜਾਂ ਮਾਰਦੇ ਐ ਕਿ ਲੈ ਮਾਰ ਬੁਛਾੜ। ਜੇ ਤੁਸੀਂ ਸਾਡੇ ਨਾਲ ਕੰਪੀਟੀਸ਼ਨ ਕਰਨਾ, ਤੁਸੀਂ ਆਪਦੀ ਬੱਸ ਨੂੰ ਦਸ ਬੱਸਾਂ ਸਾਡੇ ਅੱਗੇ ਕਰ ਦਿਓ। ਆ ਜਿਹੜੇ ਪ੍ਰਿਤਪਾਲ ਬੈਠੇ ਆ, ਬੱਚੂਆਣਾ ਬੈਠੇ ਸਾਰੇ, ਤੁਸੀਂ ਦਸ ਬੱਸਾਂ ਲਿਆਓ, ਦਸੇ ਸਾਡੇ ਤੇ ਬੁਛਾੜੇ, ਸਾਨੂੰ ਵੈਸੇ ਵੀ ਥੱਲੇ ਸੱਟ ਲਵਾਂ ਤਾਂ ਵੀ ਗੱਲ ਕਹਿ ਦਈਏ। ਓਏ ਐ ਨਹੀਂ ਗੱਲ ਹੈ ਮੋਦੀ ਸਾਹਿਬ। ਫਿਰ ਜੇ ਮਾਂ ਦਾ ਪੁੱਤ ਆ ਤੇ ਬਾਹਰ ਤਾਂ ਨਿਕਲ, ਗੱਲ ਤਾਂ ਕਰ। ਜੇ ਤੂੰ ਆਪਣੀ ਮਾਂ ਦਾ ਦੁੱਧ ਪੀਤਾ ਸਿੱਕਣ, ਗੱਲ ਤਾਂ ਕਰ ਕਿਸਾਨਾਂ ਨਾਲ, ਅੰਦਰ ਕਿਉਂ ਵੜਿਆ ਫਿਰਨਾ ਹੈ? ਕਦੇ ਟੀਵੀ ਬੋਲਾ, ਕਦੇ ਕਿਤੇ ਬੋਲਦਾ, ਸਿੱਧੇ ਗੱਲ ਕਰੀਦਾ ਜੇ ਮਰਦਾਂ ਦਾ। ਅਸੀਂ ਤੈਨੂੰ ਕਹਿਣਾ ਚਾਹੁੰਦੇ ਆ ਵੀ ਕਿਸਾਨ ਵੀਰੋ, ਹੁਣ ਫਿਰ ਇਹ ਮੀਟਿੰਗ ਬੁਲਾਈ ਹੈ ਤੁਹਾਡੀ ਅੱਜ, ਇਹਨੂੰ ਰੱਦ ਕਰੋ ਇੱਕ ਵਾਰੀ, ਟੇਬਲ ਤੋਂ ਨਾ ਭੱਜੋ। ਉਹਨੂੰ ਕਹਿੰਦਾ ਪਹਿਲਾਂ ਮੋਹਨ ਭਾਗਵਤ ਨੂੰ ਬਿਠਾਓ ਮੀਟਿੰਗ 'ਚ, ਇਹਦੇ ਬਿਨਾਂ ਗੱਲ ਨਹੀਂ ਬਣਨੀ, ਇਹਦੇ ਬਿਨਾਂ ਨਹੀਂ ਗੱਲ ਬਣਨੀ। ਏਜੰਡਾ ਤਾਂ ਨਾਗਪੁਰ ਤੋਂ ਆਇਆ, ਤੁਸੀਂ ਭਾਲੀ ਜਾਂਦੇ ਦਿੱਲੀ 'ਚ। ਦੱਸੋ ਜੀ, ਜੇ ਚੀਜ਼ ਸਾਡੀ, ਜੇ ਕੋਈ ਚੀਜ਼ ਮੰਨ ਲਓ ਸਾਡੇ ਸੋਨੇ ਦਾ ਕੋਈ ਛਾਪ ਡਿੱਗ ਪਈ ਹੈ, ਸਾਡੀ ਛਾਪ ਡਿੱਗੀ ਹੋਵੇ ਦਿੱਲੀ ਤੇ ਭਾਲਦੇ ਫਿਰੀਏ ਅਸੀਂ, ਕਾਹਨ ਸਿੰਘ ਵਾਲੇ 'ਚ ਲੱਭ ਜੂਗੀ ਜੀ? ਇਹ ਤਾਂ ਜਿੱਥੇ ਡਿੱਗੀ ਆ ਉੱਥੋਂ ਲੱਭੂਗੀ। ਇਹ ਜਿਹੜਾ ਬਿੱਲ ਆਇਆ ਤਾਂ ਕਿੱਥੋਂ ਆ? ਨਾਗਪੁਰ ਤੋਂ। ਇਸ ਕਰਕੇ ਇਹਨੂੰ ਲਿਆਉਣਾ ਬੜਾ ਜ਼ਰੂਰੀ ਆ। ਜੇ ਕੋਈ ਮਾੜੀ ਮੋਟੀ ਘਾਟ ਹੈ ਤੇ ਵਾਮਨ ਮੇਸ਼ਰਾਮ ਨੂੰ ਬੁਲਾ ਲਿਆ, ਜੇ ਮਾੜਾ ਮੋਟਾ ਲੱਭ ਲਿਆਵੇਂ ਇਕੱਠੇ ਹੋ ਕੇ ਸੀ।
ਇਹ ਜੇ ਕਿਤੇ ਲੱਭਣਾ ਵਾਮਨ ਮੇਸ਼ਰਾਮ ਨੂੰ ਤੇ ਮਾਨ ਸਾਹਿਬ ਨੂੰ ਲਿਆ ਜੇ ਲੱਭ ਲਿਆਵਾਂਗੇ। ਜਿਹੜੀ ਕੋਈ ਮੁੰਦਰੀ ਗੁਆਚੀ ਆ ਨਾ ਸਿੱਖਾਂ ਦੀ, ਉਹ ਲੱਭ ਲਿਆਵਾਂਗੇ ਅਸੀਂ, ਕਿਸਾਨਾਂ ਦੀ। ਇਹ ਦੋ ਬੰਦੇ ਬਹੁਤ ਵਧੀਆ ਲੱਭ ਸਕਦੇ, ਵਾਮਨ ਮੇਸ਼ਰਾਮ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ। ਤੇ ਆਹ ਜਿਹੜੇ ਸਿੱਖ ਪ੍ਰਿਤਪਾਲ ਵੀ ਜਾ ਕੇ ਆਏ, ਸਾਰੇ ਲੱਭ ਲੈਣਗੇ ਉੱਥੋਂ। ਬੱਲੋਵਾਲ ਵੀ ਜਾ ਕੇ ਆਏ, ਸਾਰੇ ਜਾ ਕੇ ਆਏ ਯਾਰ, ਲੱਭ ਲੈਣਗੇ। ਇਹ ਸਾਰੀਆਂ ਗੱਲਾਂ ਸਾਨੂੰ ਸੋਚਣ ਵਾਲੀਆਂ। ਅਸੀਂ ਇਹ ਕਹਿਣਾ ਵੀ ਅਸੀਂ ਜਿਹੜਾ ਬੰਦ ਦੀ ਹਮਾਇਤ ਆ ਅੱਠ ਤਰੀਕ ਦੀ, ਸਾਰਾ ਸ਼ਾਂਤਮਈ ਬੰਦ, ਅਸੀਂ ਸਾਡੀ ਬੰਦ ਦੀ ਪੂਰੀ ਹਮਾਇਤ ਹੈ, ਕਿਉਂਕਿ ਭਾਈ ਸਾਰਾ ਇੰਡੀਆ ਬੰਦ ਕਰ ਦੋ। ਅਸੀਂ ਮੋਦੀ ਦਾ ਤਾਂ ਬੰਦ ਕੀਤਾ ਹੀ ਹੈ। ਮੋਦੀ ਸਾਹਿਬ, ਜੇ ਤੂੰ ਜੰਤਰ ਮੰਤਰ ਜਾਣ ਨਹੀਂ ਨਾ ਦਿੰਦਾ, ਉਹਦੇ ਪਤਾ ਲੱਗੂ ਤੇਰਾ ਘਰ ਵੀ ਘੋਰ ਲੈਣਗੇ ਸਿੱਖੇ। ਮਾੜੀ ਮੋਟੀ ਗੱਲ ਨਹੀਂ ਹੈ, ਕੋਈ ਗੱਲ ਨਹੀਂ ਹੈ, ਸਾਡੇ ਲਈ ਕੱਖ ਵੀ ਨਹੀਂ। ਨਿਹੰਗ ਸਿੰਘ ਫੌਜਾਂ ਆ ਚੁੱਕੀਆਂ। ਜੇ ਸਿੱਖ ਯਾਰ ਲੰਗਰ ਬਦਾਮਾਂ ਦਾ ਲਾ ਸਕਦੇ ਆ, ਬਦਾਮਾਂ ਦਾ ਨਹੀਂ, ਜੇ ਸਿੱਖ ਆਈ ਤੇ ਆਏ ਸੋਨੇ ਦਾ ਵੀ ਲੰਗਰ ਲਾ ਦੇਣਗੇ। ਤੂੰ ਬਦਾਮਾਂ ਦੀ ਗੱਲ ਹੈ, ਜੇ ਸਿੱਖ ਆਈ ਤੇ ਆ ਗਏ। ਤੁਸੀਂ ਤਾਂ ਜਿਹੜੇ ਕਾਰਗਲ ਸ਼ਹੀਦ ਹੋਏ ਸੀ ਬੀਜੇਪੀ ਵਾਲਿਓ, ਉਹ ਜਿਹੜੇ ਬੰਦੇ ਸਾਡੇ ਸ਼ਹੀਦ ਹੋਏ ਸੀ ਨਾ, ਤੁਸੀਂ ਕਾਰਗਲ ਦੇ ਕਫਨਾਂ ਚੋਂ ਪੈਸੇ ਖਾ ਗਏ ਹੋ। ਇੱਕ ਕਫਨ ਬਣਦਾ ਸੀ ਪੱਚੀ ਹਜ਼ਾਰ ਦਾ ਤੇ ਤੁਸੀਂ ਸਵਾ ਸਵਾ ਲੱਖ ਦਾ। ਜਿਹੜੇ ਬੰਦੇ ਕਫਨਾਂ 'ਚ ਪੈਸੇ ਖਾ ਜਾਣ, ਉਹ ਕਿਵੇਂ ਦੇਸ਼ ਚਲਾ ਦੇਣਗੇ? ਮੈਨੂੰ ਦੱਸੋ, ਮੋਦੀ ਨੂੰ ਟਰੈਕਟਰ ਚਲਾਉਣਾ ਆਉਂਦਾ ਜੀ? ਮੋਦੀ ਨੂੰ ਖਾਦ ਪਾਉਣੀ ਆਉਂਦੀ ਆ? ਮੋਦੀ ਨੂੰ ਹਲ ਚਲਾਉਣਾ ਆਉਂਦਾ? ਮੋਦੀ ਨੂੰ ਮੱਝ ਦਾ ਧਾਰ ਕੱਢਣੀ ਆਉਂਦੀ ਆ? ਨਾ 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 ਨਾ। ਮੋਦੀ ਨੂੰ ਸਿਰਫ ਕੀ ਆਉਂਦਾ? ਚਾਹ ਬਣਾਉਣੀ ਆਉਂਦੀ ਹੈ ਵੀ ਇਲਾਇਚੀ ਵਾਲੀ ਕੈਸੇ ਬਣਤੀ ਹੈ। ਇਸ ਕਰਕੇ ਜਿਹੜਾ ਬੰਦਾ ਚਾਹ ਬਣਾਉਣ ਜਾਣਦਾ ਹੋਵੇ, ਹੁਣ ਮੰਨ ਲਓ ਮੈਨੂੰ ਚਾਹ ਬਣਾਉਣ ਵਾਲੇ ਨੂੰ ਜੇ ਆਪਾਂ ਦੇਸ਼ ਚਲਾਉਣ ਲਾ ਦਈਏ, ਚਲਾ ਲੂਗਾ ਵੀ? ਨਹੀਂ ਚਲਾ ਲੂਗਾ। ਜੇ ਮੈਨੂੰ ਟਰੈਕਟਰ ਨਹੀਂ ਚਲਾਉਂਦਾ ਆਉਂਦਾ ਤੇ ਜੇ ਮੈਨੂੰ ਟਰੈਕਟਰ ਤੇ ਬਿਠਾ ਦਿਓ, ਮੈਂ ਐਕਸੀਡੈਂਟ ਹੀ ਕਰੂੰਗਾ ਨਾ। ਇਸ ਕਰਕੇ ਮਾੜਾ ਡਰਾਈਵਰ ਬਿਠਾਤਾ, ਐਕਸੀਡੈਂਟ ਕਰੂਗਾ ਸਾਰਿਆਂ ਦਾ। ਐਕਸੀਡੈਂਟ ਕਰਕੇ ਪਹਿਲਾਂ ਇਹਨਾਂ ਨੇ ਬਾਬਰੀ ਮਸਜਿਦ ਦਾ ਹਮਲਾ ਕਰਤਾ, ਐਕਸੀਡੈਂਟ ਕਰਤਾ, ਤਿੰਨ ਸੌ ਸੱਤਰ ਤੋੜਤੀ, ਪੈਂਤੀ ਤੋੜਤੀ, ਹੁਣ ਐਕਸੀਡੈਂਟ ਕਰਕੇ ਕਿਸਾਨਾਂ ਨੂੰ ਮਾਰਤਾ। ਤੇ ਫਿਰ ਇਹ ਅਸੀਂ ਕਹਿਣੇ ਆ ਸਾਡੀ ਹਮਾਇਤ ਹੈ ਤੇ ਕਿਸਾਨ ਜਥੇਬੰਦੀਆਂ ਟੇਬਲ ਤੇ ਨਾ ਭੱਜਣ, ਪਰ ਇੱਕ ਵਾਰੀ ਇਹਨੂੰ ਝਟਕਾ ਦੇਣ, ਗੱਲਬਾਤ ਨਾ ਜਾਣ, ਉਹਦੇ ਤੋਂ ਲਿਖਤੀ ਏਜੰਡਾ ਲਓ, ਕੋਈ ਏਜੰਡਾ ਨਹੀਂ।
ਜੋ ਅੱਜ ਜੋ ਅੱਜ ਦਾ ਇਹਨਾਂ ਦਾ ਹੋਣ ਜਾ ਰਿਹਾ, ਉਹ ਤੋਂ ਤੁਹਾਡੇ ਕੀ ਅੱਗੇ ਹੈ?
ਏਜੰਡਾ ਚਿਰ ਜਿੰਨਾ ਚਿਰ ਏਜੰਡਾ ਨਹੀਂ ਦਿੰਦੇ, ਉਹ ਨਹੀਂ, ਕੱਖ ਨਹੀਂ ਮਿਲੇਗਾ, ਇਹ ਚੋਂ ਕੱਖ ਨਹੀਂ ਮਿਲੇਗਾ। ਗੱਲ ਤਾਂ ਜੀ ਸਿੱਧੀ ਬਾਤ ਹੈ, ਜਿਹੜੀ ਚੀਜ਼ ਏਜੰਸੀ ਨਹੀਂ ਮੰਗੀ ਸਾਨੂੰ ਕਿਉਂ ਦੇ ਰਿਹਾ? ਅਸੀਂ ਮੰਗਾ ਡਾਕਟਰ ਸਵਾਮੀ, ਗੱਲ ਇੱਕ ਲਾਈਨ ਦੀ ਹੈ ਵੀ ਇਹ ਕਾਨੂੰਨ ਰੱਦ ਕਰਨੇ, ਉਹ ਕਹਿੰਦੇ ਰੱਦ। ਸਾਨੂੰ ਭਾਵੇਂ ਨਾ ਵੀ ਬੁਲਾਉਣ, ਇਹ ਰੱਦ ਕਰ ਦੇਣ, ਅਸੀਂ ਘਰੇ ਚਲੇ ਜਾਵਾਂਗੇ ਤੇ ਸਵਾਮੀਨਾਥਨ ਕਮਿਸ਼ਨ ਲਾਗੂ ਕਰ ਦੇਣ ਤੇ ਬਾਕੀ ਖਾਲਸਾ ਰਾਜ ਆਪਣੇ ਆਪ ਹੀ ਬਣਾ ਲਵੇਗਾ।